ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Friend Boutique ਮੁਕਤਸਰ ਤੋਂ। ਲਓ ਜੀ, ਅੱਜ ਆਪਣੇ ਕੋਈ ਸੂਟਸ ਹੈ ਜਿਹੜੇ ਰੈਡੀ ਹੋ ਕੇ ਜਾ ਰਹੇ ਸੀ, ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਤੁਹਾਡੇ ਸਾਰਿਆਂ ਦੇ ਮੈਸੇਜ ਵੀ ਆਉਂਦੇ ਨੇ, WhatsApp direct message ਵੀ ਆਉਂਦੇ ਨੇ ਵੀ ਅਸੀਂ ਬੁਟੀਕ ਦਾ ਕੰਮ ਕਿਵੇਂ ਕਰ ਸਕਦੇ ਹਾਂ, ਸਾਡੀ ਹੈਲਪ ਕਰੋ। ਜੀ ਭੈਣੋ, ਜੇ ਮੈਂ ਬੁਟੀਕ ਦਾ ਕੰਮ ਕਰ ਸਕਦੀ ਹਾਂ ਤਾਂ ਡੈਫੀਨੇਟਲੀ ਤੁਸੀਂ ਵੀ ਕਰ ਸਕਦੇ ਹੋ, ਠੀਕ ਹੈ। ਕੋਈ ਵੀ ਕੁੜੀ ਬੁਟੀਕ ਦਾ ਕੰਮ ਕਰ ਸਕਦੀ ਆ। ਆਪਾਂ ਨੂੰ ਥੋੜ੍ਹੀ ਬਹੁਤ ਨੌਲੇਜ ਹੋਣੀ ਜ਼ਰੂਰੀ ਆ, ਹੈ ਨਾ। ਤੇ ਹਰ ਇੱਕ ਕੰਮ ਸਿੱਖਿਆ ਜਾ ਸਕਦਾ, ਕੋਈ ਕੰਮ ਐਵੇਂ ਦਾ ਨਹੀਂ ਹੈਗਾ ਵੀ ਆਪਾਂ ਨੂੰ ਆਊਗਾ ਨਹੀਂ। ਜੇ ਆਪਾਂ ਮਿਹਨਤ ਕਰਾਂਗੇ ਤਾਂ ਆਪਾਂ ਨੂੰ ਹਰ ਇੱਕ ਕੰਮ ਹੈ ਜਿਹੜਾ ਆ ਜਾਂਦਾ। ਤਾਂ ਇਹਦੇ ਲਈ ਆਪਾਂ ਨੂੰ ਥੋੜ੍ਹੀ ਬਹੁਤ ਕੱਪੜੇ ਦੀ ਨੌਲੇਜ ਹੋਣੀ ਚਾਹੀਦੀ ਹੈ, ਹੈ ਨਾ, ਕਾਰੀਗਰਸ ਦਾ ਪਤਾ ਹੋਣਾ ਚਾਹੀਦਾ ਅਤੇ ਆਪਾਂ ਨੂੰ ਮਟੀਰੀਅਲ ਵਧੀਆ ਕਿੱਥੋਂ ਮਿਲਦਾ। ਜੇ ਤੁਸੀਂ ਲੌਂਗ ਟਰਮ ਹੰਢਣਾ, ਮਤਲਬ ਵਧੀਆ ਕੰਮ ਕਰਨਾ, ਤਾਂ ਕਦੇ ਵੀ ਸਟੱਫ ਦੇ ਵਿੱਚ ਕੰਪਰੋਮਾਈਜ਼ ਨਾ ਕਰੋ, ਡਿਜ਼ਾਈਨਿੰਗ 'ਚ ਕਦੇ ਵੀ ਕੰਪਰੋਮਾਈਜ਼ ਨਾ ਕਰੋ। ਹਮੇਸ਼ਾ ਵਧੀਆ ਚੀਜ਼ ਦਿਓ, ਰੀਜ਼ਨੇਬਲ ਪ੍ਰਾਈਸ ਦੇ ਵਿੱਚ ਦਿਓ, ਤਾਂ ਤੁਸੀਂ ਲੌਂਗ ਟਰਮ ਹੰਢੋਗੇ। ਸਟਾਰਟ ਕਰਨ ਦੇ ਲਈ ਆਪਾਂ ਨੂੰ ਕੋਈ ਜ਼ਰੂਰੀ ਨਹੀਂ ਹੈ ਵੀ ਆਪਾਂ ਪਹਿਲਾਂ ਹੀ ਲਾਰਜ ਸਕੇਲ ਦੇ ਉੱਤੇ ਆਪਣਾ ਜਿਹੜਾ ਬੁਟੀਕ ਹੈ ਉਹ ਸ਼ੁਰੂ ਕਰ ਦੇਣਾ। ਤੁਸੀਂ ਘਰੇ ਬਿਨਾਂ ਕਿਸੇ ਖਰਚੇ ਤੋਂ ਆਪਦਾ ਹੋਮ ਬੇਸਡ ਬੁਟੀਕ ਹੈ ਜਿਹੜਾ ਔਨਲਾਈਨ ਸ਼ੁਰੂ ਕਰ ਸਕਦੇ ਹੋ। ਹੌਲੀ ਹੌਲੀ ਤੁਸੀਂ ਉਹਨੂੰ ਆਫਲਾਈਨ ਲੈ ਕੇ ਆ ਸਕਦੇ ਹੋ, ਹੈ ਨਾ। ਆਪਦਾ ਘਰੇ ਵੀ ਆਪਾਂ ਨੂੰ ਫਿਰ ਸੈਟਅਪ ਕਰਨਾ ਪੈਂਦਾ, ਤਾਂ ਉਵੇਂ ਆਪਾਂ ਹੌਲੀ ਹੌਲੀ ਕਰਕੇ ਸਟੈਪ ਬਾਏ ਸਟੈਪ ਇਸ ਬਿਜ਼ਨਸ ਦੇ ਵਿੱਚ ਕਾਫੀ ਸਕਸੈਸਫੁਲ ਹੋ ਸਕਦੇ ਹਾਂ ਅਤੇ ਤੁਸੀਂ ਵੀ ਆਪਦੇ ਪੈਰਾਂ ਦੇ ਉੱਤੇ ਖੜ੍ਹੇ ਹੋ ਸਕਦੇ ਹੋ, ਵਧੀਆ ਕਮਾਈ ਕਰ ਸਕਦੇ ਹੋ ਇਸ ਦੇ ਵਿੱਚੋਂ। ਅਤੇ ਮੈਂ ਤੁਹਾਨੂੰ ਦੱਸੂੰਗੀ ਹੌਲੀ ਹੌਲੀ ਨੈਕਸਟ ਵੀਡੀਓਜ਼ ਦੇ ਵਿੱਚ ਵੀ ਵੀ ਆਪਾਂ ਕਿਵੇਂ ਹੋਮ ਬੇਸਡ ਬੁਟੀਕ ਹੈ ਜਿਹੜਾ ਔਰਗੇਨਾਈਜ਼ ਕਰ ਸਕਦੇ ਹਾਂ, ਕਿਵੇਂ ਆਪਾਂ ਆਪਣਾ ਕੰਮ ਹੈ ਜਿਹੜਾ ਵਧੀਆ ਤਰੀਕੇ ਨਾਲ ਚਲਾ ਸਕਦੇ ਹਾਂ ਅਤੇ ਲੰਬਾ ਸਮਾਂ ਆਪਾਂ ਕਮਾ ਸਕਦੇ ਹਾਂ। Thank you.